ਚਲੋ, ਮਾਮਲਾ ਤਾਂ ਇੱਕ ਹੋਰ ਬਹੁਤ ਗੰਭੀਰ ਹੈ। ਪਿਛਲੇ ਦਿਨੀਂ ਇਲਾਹਾਬਾਦ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ। ਉਹ ਫੈਸਲਾ ਪੜ੍ਹਦਿਆਂ ਸ਼ਰਮ ਆਉਂਦੀ ਹੈ। ਉਸ ਫੈਸਲੇ ਦੇ ਵਿੱਚ ਲਿਖੇ ਗਏ ਸ਼ਬਦਾਂ ਦੇ ਹਵਾਲੇ ਨਾਲ ਇੱਕ ਗੰਭੀਰਤਾ ਨਹੀਂ ਨਜ਼ਰ ਆਉਂਦੀ, ਲਿਆਕਤ ਨਹੀਂ ਨਜ਼ਰ ਆਉਂਦੀ, ਹੈ ਨਾ, ਕੋਈ ਭਾਵਨਾ, ਸੰਵੇਦਨਾ, ਹੈ ਨਾ, ਕੁਝ ਨਹੀਂ ਨਜ਼ਰ ਆਉਂਦਾ। ਇਲਾਹਾਬਾਦ ਹਾਈ ਕੋਰਟ ਆਪਣੇ ਫੈਸਲੇ 'ਚ ਇੱਕ 11 ਸਾਲਾ ਬੱਚੀ ਨਾਲ ਹੋਈ ਬਦਸਲੂਕੀ ਨੂੰ ਇੰਜ ਲਿਖਦੀ ਆ, ਕਹਿੰਦੀ ਬੱਚੀ ਦੇ, 11 ਸਾਲਾ ਬੱਚੀ ਦੇ ਨਿੱਜੀ ਅੰਗਾਂ ਨੂੰ ਫੜਨਾ, ਛੂਹਣਾ, ਦੱਬਣਾ ਤੇ ਉਹਦੀ ਸਲਵਾਰ ਦਾ ਨਾਲਾ ਤੋੜਨਾ, ਉਸ ਬੱਚੀ ਨੂੰ ਧੂਹ ਕੇ ਥੱਲੇ, ਮਤਲਬ ਕਿਸੇ ਨਾਲੇ ਜਿਹੇ ਕੰਨੀ ਨੂੰ ਲੈ ਕੇ ਜਾਣਾ ਜਿੱਥੇ ਥੱਲੇ ਕੋਈ, ਹੈ ਨਾ, ਸੁਰੰਗ ਜਿਹੀ ਬਣੀ ਆ। ਕਹਿੰਦੇ ਜੀ ਇਹ ਰੇਪ ਦੀਆਂ ਕੋਸ਼ਿਸ਼ਾਂ ਨੇ, ਇਹ ਬਲਾਤਕਾਰ ਦੀ ਕੋਸ਼ਿਸ਼ ਨਹੀਂ ਹੈ। ਬਲਾਤਕਾਰ ਕਰਨਾ ਜਾਂ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਨਾ, ਉਹ 'ਚ ਨਹੀਂ ਆਉਂਦਾ। ਇਹ ਇਲਾਹਾਬਾਦ ਹਾਈ ਕੋਰਟ ਨੇ ਆਪਣੇ ਫੈਸਲੇ 'ਚ ਲਿਖਿਆ ਤੇ ਇਹਦਾ ਫਾਇਦਾ ਉਹਨਾਂ ਤਿੰਨ ਨੌਜਵਾਨਾਂ ਨੂੰ ਦਿੱਤਾ ਜਿਨ੍ਹਾਂ ਨੇ ਇਹ ਕਰਤੂਤ ਨੂੰ ਅੰਜਾਮ ਦਿੱਤਾ ਸੀ, ਉਹਦਾ ਫਾਇਦਾ ਮਿਲਿਆ। ਹੁਣ ਇਸ ਮਾਮਲੇ ਨੂੰ ਜਦੋਂ ਮੈਂ ਘੋਖਦਾ ਤਾਂ ਮੈਂ ਦੇਖਦਾ ਕਿ ਇਸ ਮਸਲੇ ਤੇ ਮਾਣਯੋਗ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ। ਵੈਸੇ ਇੱਕ ਕੰਪਲੇਂਟ ਰੂਪ 'ਚ ਗਈ ਸੀ ਕੋਈ ਕੰਪਲੇਂਟ, ਕਹਿੰਦੇ ਉਹਦੀ ਅਣਦੇਖੀ ਹੋਈ, ਪਰ ਜਦੋਂ ਇਹ ਮਾਮਲਾ ਚਰਚਾ 'ਚ ਆ ਗਿਆ ਤੇ ਵੱਖੋ-ਵੱਖ ਪਲੇਟਫਾਰਮਾਂ ਰਾਹੀਂ ਧਿਆਨ 'ਚ ਆਇਆ ਤੇ ਖੁਦ ਸੁਪਰੀਮ ਕੋਰਟ ਨੇ ਇਹਦਾ ਖੁਦ ਨੋਟਿਸ ਲੈ ਕੇ ਇਸ ਮਸਲੇ ਤੇ, ਇਸ ਫੈਸਲੇ ਤੇ ਰੋਕ ਲਾਈ। ਪੂਰਾ ਮਾਮਲਾ ਕੀ ਸੀ, ਹੋਇਆ ਕੀ, ਲਓ ਗੌਰ ਕਰੋ, ਮੇਰੇ ਕੋਲ ਰਿਪੋਰਟ ਹੈ। ਸੁਪਰੀਮ ਕੋਰਟ ਬੋਲਿਆ, ਰੇਪ ਉੱਤੇ ਇਲਾਹਾਬਾਦ ਹਾਈ ਕੋਰਟ ਦੀ ਟਿੱਪਣੀ ਸਹਿਣਯੋਗ ਨਹੀਂ ਹੈ। ਅਸੀਂ ਉਸ ਫੈਸਲੇ ਤੇ ਰੋਕ ਲਾਉਂਦੇ ਹਾਂ। ਹਾਈ ਕੋਰਟ ਨੇ ਕਿਹਾ ਸੀਗਾ ਕਿ ਨਾਬਾਲਗ ਬੱਚੀ ਦੀਆਂ ਛਾਤੀਆਂ ਨੂੰ ਫੜਨਾ ਜਾਂ ਉਹਦੀ ਸਲਵਾਰ ਦਾ ਨਾਲਾ ਤੋੜਨਾ, ਇਹ ਰੇਪ ਦੇ ਅੰਡਰ ਨਹੀਂ ਆਉਂਦਾ ਜਾਂ ਰੇਪ ਦੀ ਕੋਸ਼ਿਸ਼ ਦੇ ਅੰਡਰ। ਲੱਗੀਆਂ ਧਾਰਾਵਾਂ ਬਦਲਣ ਦਾ ਹੁਕਮ, ਜਿਹਦੇ ਨਾਲ ਉਹ ਕਰਤੂਤ ਕਰਨ ਵਾਲੀਆਂ ਧਿਰਾਂ ਬਚਣ ਵਾਲੀ ਸਥਿਤੀ ਹੈ। ਸੁਪਰੀਮ ਕੋਰਟ ਨੇ ਇਲਾਹਾਬਾਦ ਹਾਈ ਕੋਰਟ ਦੇ ਉਸ ਫੈਸਲੇ ਤੇ ਰੋਕ ਲਾ ਦਿੱਤੀ, ਜਿਸ ਵਿੱਚ ਹਾਈ ਕੋਰਟ ਨੇ ਕਿਹਾ ਸੀਗਾ ਕਿ ਨਾਬਾਲਗ ਬੱਚੀ ਦੀਆਂ ਛਾਤੀਆਂ ਨੂੰ ਫੜਨਾ ਤੇ ਉਸ ਦੀ ਸਲਵਾਰ ਦਾ ਨਾਲੇ ਨੂੰ ਤੋੜਨਾ ਰੇਪ ਜਾਂ ਅਟੈਂਪਟ ਟੂ ਰੇਪ ਨਹੀਂ ਹੈ। ਜਸਟਿਸ BR Gavai ਤੇ AG ਮਸੀਹ ਨੇ ਬੈਂਚ ਨੇ ਬੁੱਧਵਾਰ ਨੂੰ ਇਸ ਕੇਸ ਦੀ ਸੁਣਵਾਈ ਕੀਤੀ। ਬੈਂਚ ਨੇ ਆਖਿਆ, ਹਾਈ ਕੋਰਟ ਦੇ ਆਰਡਰਾਂ ਵਿੱਚ ਕੁਝ ਟਿੱਪਣੀਆਂ ਸੰਵੇਦਨਸ਼ੀਲ ਨਹੀਂ ਹਨ, ਸਹਿਣਯੋਗ ਨਹੀਂ ਹਨ, ਉਹ ਮਾਨਵੀ ਕਦਰਾਂ ਕੀਮਤਾਂ ਅਨੁਸਾਰ ਨਹੀਂ ਹਨ।
ਉਹਦਾ ਵਿਵਹਾਰ ਕੁਦਰਤੀ ਨਹੀਂ ਹੈ। ਸੁਪਰੀਮ ਕੋਰਟ ਨੇ ਕਿਹਾ, ਕੇਂਦਰ ਸਰਕਾਰ, ਯੂਪੀ ਦੀ ਸਰਕਾਰ ਤੇ ਹੋਰ ਪੱਖਾਂ ਨੂੰ, ਇਸ ਕੇਸ ਨਾਲ ਸੰਬੰਧਿਤ ਪੱਖਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਤੇ ਜਵਾਬ ਤਲਬ ਕੀਤਾ ਜਾਂਦਾ। ਜਸਟਿਸ BR Gavai ਔਰ ਜਸਟਿਸ AG ਮਸੀਹ ਦੇ ਬੈਂਚ ਨੇ ਆਖਿਆ ਕਿ ਬਹੁਤ ਗੰਭੀਰ ਮਾਮਲਾ ਹੈ, ਜਿਸ ਜੱਜ ਨੇ ਫੈਸਲਾ ਦਿੱਤਾ ਉਸ ਵੱਲੋਂ ਜਰਾ ਵੀ ਸੰਵੇਦਨਾ ਨਹੀਂ ਦਿਖਾਈ ਗਈ। ਤੇ ਦੁੱਖ ਦੀ ਗੱਲ ਤਾਂ ਇਹ ਹੈ ਕਿ ਫੈਸਲਾ ਲਿਖਣ ਲੱਗਿਆਂ ਵੀ ਤੁਹਾਨੂੰ ਲਿਖਦਿਆਂ ਵੀ ਸ਼ਰਮ ਨਹੀਂ ਆਈ, ਇਹ ਸ਼ਬਦਾਂ ਦੀ ਵਰਤੋਂ ਕਰਦਿਆਂ, ਇਹੋ ਜਿਹਾ ਵਿਵਹਾਰ ਕਰਦਿਆਂ ਵੀ ਤੁਹਾਨੂੰ ਸ਼ਰਮ ਨਹੀਂ ਆਈ। ਕੇਂਦਰ ਵੱਲੋਂ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਕਿਹਾ ਕਿ ਸੁਪਰੀਮ ਕੋਰਟ ਦਾ ਫੈਸਲਾ ਪੂਰੀ ਤਰ੍ਹਾਂ ਸਹੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਹਾਈ ਕੋਰਟ ਦਾ ਫੈਸਲਾ ਰੋਕਿਆ ਉਹ ਸਹੀ ਹੈ। ਕੁਝ ਫੈਸਲਿਆਂ ਨੂੰ ਰੋਕਣਾ ਬਹੁਤ ਜ਼ਰੂਰੀ ਹੁੰਦਾ, ਉਹ ਕਹਿੰਦੇ ਦਰੁਸਤ ਹੈ। ਇੱਕ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ ਸੀ ਇਸ ਮਸਲੇ ਦਾ। ਦਰਅਸਲ ਮੰਗਲਵਾਰ ਨੂੰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਤੇ ਖੁਦ ਸੁਣਵਾਈ ਕਰਨ ਦਾ ਫੈਸਲਾ ਲਿਆ ਤੇ ਕਾਨੂੰਨੀ ਮਾਹਰਾਂ, ਰਾਜਨੀਤਿਕ ਧਿਰਾਂ, ਵੱਖ-ਵੱਖ ਮਾਹਿਰਾਂ ਦੇ ਵਿਰੋਧ ਦੇ ਚੱਲਦਿਆਂ ਇਹ ਉਹਨਾਂ ਦੇ ਧਿਆਨ 'ਚ ਆਇਆ ਮਾਮਲਾ, ਕਿਉਂਕਿ ਇਲਾਹਾਬਾਦ ਹਾਈ ਕੋਰਟ ਦਾ ਇਹ ਫੈਸਲਾ ਵੱਖ-ਵੱਖ ਪਲੇਟਫਾਰਮਾਂ ਤੇ ਘੁੰਮ ਰਿਹਾ ਸੀ, ਇਸ ਨੂੰ ਲੈ ਕੇ ਮੰਥਨ ਹੋ ਰਹੇ ਸੀ, ਸੁਹਿਰਦ ਧਿਰਾਂ ਚਿੰਤਾ ਪ੍ਰਗਟਾ ਰਹੀਆਂ ਸੀ, ਫਿਰ ਤਾਂ ਇੰਜੇ ਜੇ ਵਿਵਹਾਰ ਹੋਣ ਲੱਗ ਪਿਆ ਫਿਰ ਤਾਂ ਕੱਲ੍ਹ ਨੂੰ ਸਵਾਲ ਹੀ ਕੌਣ ਕਰੂ। ਹਾਲਾਂਕਿ ਇਸ ਕੇਸ ਦੇ ਸੰਬੰਧ ਵਿੱਚ ਪਟੀਸ਼ਨ ਪਹਿਲਾਂ ਗਈ ਸੀ ਸੁਪਰੀਮ ਕੋਰਟ ਕੋਲ, ਜਿਹੜੀ ਸੁਣਵਾਈ ਤੋਂ ਇਨਕਾਰ ਹੋ ਗਈ ਸੀ, ਪਰ ਹੁਣ ਜਦੋਂ ਇਹ ਆਧਾਰ ਤੇ ਇਹ ਪੱਖ ਸਾਹਮਣੇ ਹੈ ਕਿ ਇਹੋ ਜਿਹੇ ਸ਼ਬਦ ਵਰਤੇ ਗਏ, ਆਧਾਰ ਤੇ ਰੱਦ ਕੀਤਾ ਗਿਆ ਤੇ ਜੱਜਮੈਂਟ ਦੇਣ ਦਾ ਆਹ ਪੈਮਾਨਾ ਹੈ, ਤੇ ਉਸ ਦੇ ਉੱਤੇ ਫਿਰ ਖੁਦ ਸੁਪਰੀਮ ਕੋਰਟ ਨੇ ਨੋਟਿਸ ਲਿਆ ਤੇ ਇਸ ਦੇ ਵਿਵਾਦਿਤ ਹਿੱਸੇ ਨੂੰ ਹਟਾਉਣ ਦਾ ਵੀ ਹੁਕਮ ਦਿੱਤਾ ਤੇ ਜਵਾਬ ਵੀ ਤਲਬ ਕਰ ਲਿਆ ਤੇ ਉਸ ਫੈਸਲੇ ਤੇ ਰੋਕ ਵੀ ਲਾਈ। ਇਲਾਹਾਬਾਦ ਹਾਈ ਕੋਰਟ ਨੇ, ਆਪਾਂ ਗੱਲ ਕਰ ਚੁੱਕੇ ਹਾਂ ਕਿ ਕੀ ਕੁਝ ਕਿਹਾ ਸੀਗਾ ਸੋਮਵਾਰ ਨੂੰ, ਮਤਲਬ ਇਸ ਦੇ ਮਸਲੇ ਦੇ ਉੱਤੇ ਜਦੋਂ ਫੈਸਲਾ ਆਇਆ ਸੀ ਲੰਘੇ ਦਿਨਾਂ ਦੇ ਵਿੱਚ, ਤਾਂ ਦੋ ਆਰੋਪੀਆਂ ਦੇ ਉੱਤੇ ਲੱਗੀਆਂ ਧਾਰਾਵਾਂ ਬਦਲ ਦਿੱਤੀਆਂ ਗਈਆਂ ਸੀ, ਤਿੰਨ ਆਰੋਪੀਆਂ ਖਿਲਾਫ ਦਾਇਰ ਕ੍ਰਿਮੀਨਲ ਕੇਸ ਦੀ ਪਟੀਸ਼ਨ ਸਵੀਕਾਰ ਕੀਤੀ ਗਈ ਸੀ। ਅਸਲ ਦੇ ਵਿੱਚ ਤੁਸੀਂ ਇਹ ਦੇਖੋ ਕਿ ਪੀੜਤ ਧਿਰ ਨੂੰ 3 ਸਾਲ ਲੱਗੇ ਉਸ ਹਾਈ ਕੋਰਟ ਦੇ ਫੈਸਲੇ ਤੱਕ ਜਾਣ ਨੂੰ, ਤੇ ਤਾਂ ਵੀ ਫੈਸਲਾ ਕਿਹੋ ਜਿਹਾ ਆਇਆ ਤੇ ਕਿੰਨੀ ਸ਼ਰਾਰਤੀ ਧਿਰ ਦੀ, ਧੱਕਾਸ਼ਾਹੀ ਧਿਰ ਦੀ ਹੈ ਜਾਂ ਇਹ ਕਾਰੇ ਕਰਨ ਵਾਲੀ, ਕਾਲੇ ਮੂੰਹ ਕੰਮ ਕਰਨ ਵਾਲੀਆਂ ਧਿਰਾਂ ਦੀ ਪਹੁੰਚ ਪਰੋਚ ਕਿਹੋ ਜਿਹੀ ਹੁੰਦੀ। 3 ਸਾਲ ਪੁਰਾਣਾ ਮਾਮਲਾ, ਮਾਂ ਨੂੰ FIR ਦਰਜ ਕਰਾਉਣ ਲਈ ਵੀ ਅਦਾਲਤ ਤੱਕ ਜਾਣਾ ਪਿਆ ਸੀ। ਯੂਪੀ ਦੇ ਕਾਸਗੰਜ ਦੀ ਇੱਕ ਮਹਿਲਾ ਨੇ 12 ਜਨਵਰੀ 2022 ਨੂੰ ਕੋਰਟ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਸੀ। ਉਹਨੇ ਦੋਸ਼ ਲਾਇਆ ਸੀਗਾ ਕਿ 10 ਨਵੰਬਰ 2021 ਨੂੰ 10 ਨਵੰਬਰ 2021 ਦੀ ਘਟਨਾ ਹੈ ਤੇ ਮਾਮਲਾ ਦਰਜ ਹੁੰਦਾ 12 ਜਨਵਰੀ 2022 ਨੂੰ ਵੀ ਅਦਾਲਤ ਦੇ ਆਉਂਦੀ ਸ਼ਿਕਾਇਤ, ਮਤਲਬ ਸ਼ਿਕਾਇਤ ਅਦਾਲਤ ਚ ਆਉਂਦੀ। 21 ਨੂੰ ਉਹ ਆਪਣੀ 14 ਸਾਲ ਦੀ ਬੇਟੀ ਨਾਲ ਕਾਸਗੰਜ ਦੇ ਪਟਿਆਲੀ ਤੋਂ ਦੇਵਰਾਨੀ ਦੇ ਘਰ ਗਈ ਸੀ, ਆਪਣੀ ਦੇਰਾਣੀ ਦੇ ਘਰ, ਮਤਲਬ ਹੈ ਨਾ, ਦੇਵਰਾਣੀ ਦੇ ਘਰ ਉਹ ਜਿੱਥੇ ਆ ਉਸ ਦੇ ਵਿੱਚ ਉਹਦੇ ਘਰ ਗਈ ਸੀ। ਉਸ ਦਿਨ ਸ਼ਾਮ ਨੂੰ ਆਪਣੇ ਘਰੇ ਜਦੋਂ ਪਰਤ ਰਹੀ ਸੀ ਤਾਂ ਕਹਿੰਦੀ ਰਾਹ ਦੇ ਵਿੱਚ ਉਹਦੇ ਪਿੰਡ ਦੇ ਹੀ ਕੁਝ ਪਵਨ, ਆਕਾਸ਼, ਅਸ਼ੋਕ ਇਹੋ ਜਿਹੇ ਤਿੰਨ ਨੌਜਵਾਨ ਮਿਲ ਗਏ ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਛੱਡ ਦਾਂਗੇ, ਮੋਟਰਸਾਈਕਲ ਤੇ ਬਿਠਾ ਕੇ। ਤੇ ਜਦੋਂ ਮੋਟਰਸਾਈਕਲ ਤੇ ਬਿਠਾਇਆ ਤੇ ਅਗਾਂਹ ਜਾ ਕੇ ਉਹਨਾਂ ਨੇ ਉਹਦੇ ਨਾਲ ਇਹ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਵਰਤਾਰਾ ਉਹ 'ਚ ਲਿਖਿਆ ਕਿ ਉਹਦੇ ਅੰਗਾਂ ਨੂੰ ਛੂਹਣਾ, ਉਹਦੇ ਨਾਲੇ ਤੋੜਨਾ ਤੇ ਉਹਨੂੰ ਫਿਰ ਥੱਲੇ ਛੋਟੀ ਜਿਹੀ ਕੋਈ ਜਿਹੜਾ ਪੁਲੀ ਜਿਹੀ ਸੀ ਉਹਦੇ ਥੱਲੇ ਖਿੱਚਣ ਦੀ ਕੋਸ਼ਿਸ਼ ਕਰਨਾ। ਤੇ ਉਹ ਤਾਂ ਕੋਲੋਂ ਕੋਈ ਪਿੰਡ ਵਾਲੇ ਨੇੜੇ ਟਰੈਕਟਰ ਲੈ ਕੇ ਲੰਘ ਰਿਹਾ ਸੀ, ਉਹਨਾਂ ਨੇ ਦੇਖ ਲਿਆ ਤੇ ਉਹਨਾਂ ਨੇ ਜਦੋਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਕੱਟਾ ਤਾਣ ਲਿਆ ਤੇ ਫਿਰ ਫਰਾਰ ਵੀ ਹੋ ਗਏ। ਸੋ ਉਸ ਤੋਂ ਬਾਅਦ ਪੀੜਤ ਮਾਂ ਉਸ ਜਿਹੜੇ ਜਿਨ੍ਹਾਂ ਨੇ ਕਾਲਾ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਘਰਾਂ 'ਚ ਗਈ, ਉੱਥੋਂ ਵੀ ਉਹਨੂੰ ਧਮਕੀਆਂ ਤੇ ਗਾਲਾਂ ਮਿਲੀਆਂ। ਉਹ ਥਾਣੇ ਕਚਹਿਰੀ, ਮਤਲਬ ਥਾਣੇ ਗਈ, ਉੱਥੇ ਵੀ ਉਹਦੀ ਕੋਈ ਸੁਣਵਾਈ ਨਹੀਂ, ਕੋਈ FIR ਨਹੀਂ ਹੋ ਰਹੀ, ਪਰਚਾ ਨਹੀਂ ਹੋ ਰਿਹਾ ਤੇ ਆਖਰ ਉਹਨੂੰ ਅਦਾਲਤ ਦਾ ਰੁਖ ਕਰਨਾ ਪਿਆ ਤੇ ਅਦਾਲਤ ਚੋਂ 4 ਸਾਲਾਂ ਬਾਅਦ, 3 ਸਾਲਾਂ ਬਾਅਦ ਜਦੋਂ ਫੈਸਲਾ ਵੀ ਆਇਆ ਤਾਂ ਇਸ ਰੂਪ 'ਚ ਆਇਆ ਕਿ ਕੁਛ ਨਹੀਂ ਜੀ, ਨਿੱਜੀ ਅੰਗਾਂ ਨੂੰ ਫੜਨਾ, ਨਾਲੇ ਤੋੜਨਾ, ਇਹ ਕੋਈ ਬਲਾਤਕਾਰ ਦੀ ਕੋਸ਼ਿਸ਼ ਥੋੜ੍ਹਾ। ਅਫਸੋਸ, ਪਰ ਮਾਨਯੋਗ ਸੁਪਰੀਮ ਕੋਰਟ ਨੇ ਇਸ ਨੂੰ ਸਹੀ ਦਿਸ਼ਾ ਦਿੱਤੀ ਹੈ। ਸੋ ਇਸ ਲਈ ਪਹਿਲੂ ਵਾਚਣਾ ਜ਼ਰੂਰੀ ਸੀ। ਬਹੁਤ ਬਹੁਤ।